Daily Post Punjabi ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਅੱਜ ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ ਨੇ ਤੇ ਵੋਟਰਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਵੋਟਰ ਵੱਧ ਚੜ ਕੇ ਵੋਟਾਂ ਜਿਹੜੀਆਂ ਨੇ ਆਪਣੀਆਂ ਪਾਉਣ ਦੇ ਲਈ ਆ ਰਹੇ ਨੇ, ਆਪਣੀ ਮਤ ਦਾ ਦਾਨ ਦੇਣ ਦੇ ਲਈ ਆ ਰਹੇ ਨੇ। ਉੱਥੇ ਹੀ ਡਿਸੇਬਲਡ ਪਰਸਨ ਵੀ ਜਿਹੜੇ ਨੇ ਕਾਫੀ ਤੁਹਾਨੂੰ ਦੇਖਣ ਨੂੰ ਮਿਲਣਗੇ, ਸੀਨੀਅਰ ਸਿਟੀਜ਼ਨਸ ਵੀ ਇਸ ਵਾਰ ਦੇਖਣ ਨੂੰ ਮਿਲ ਰਹੇ ਨੇ। ਗਰਮੀ ਹਾਲਾਂਕਿ ਕਾਫੀ ਜ਼ਿਆਦਾ ਹੈ, ਟੈਂਪਰੇਚਰ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਹੋਇਆ, ਪਰ ਫਿਰ ਵੀ ਜਿਹੜਾ ਲੋਕਾਂ ਦੇ ਵਿੱਚ, ਵੋਟਰਾਂ ਦੇ ਵਿੱਚ ਉਤਸ਼ਾਹ ਦੀ ਕਮੀ ਬਿਲਕੁਲ ਵੀ ਦੇਖਣ ਨੂੰ ਨਹੀਂ ਮਿਲ ਰਹੀ। ਸੋ ਇੱਕ ਨੌਜਵਾਨ ਨੂੰ ਤੁਸੀਂ ਦੇਖ ਸਕਦੇ ਹੋ ਜੋ ਕਿ ਡਿਸੇਬਲਡ ਹੈ ਤੇ ਉਹ ਆਪਣੀ ਮਤ ਦਾ ਦਾਨ ਦੇਣ ਦੇ ਲਈ ਸਪੈਸ਼ਲ ਇੱਥੇ ਆਇਆ। ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਕਰਨ।
ਕਿੰਨੀ ਉਮਰ ਕਿੰਨੀ ਤੁਹਾਡੀ?
31।
31।
ਸੋ ਅੱਜ ਵੋਟ ਪਾ ਕੇ ਆਏ ਹੋ, ਕਿੱਦਾਂ ਦਾ ਲੱਗ ਰਿਹਾ?
ਵਧੀਆ ਲੱਗ ਰਿਹਾ।
ਪਹਿਲਾਂ ਵੀ ਵੋਟ ਪਾਈ ਇਸ ਤੋਂ ਪਹਿਲਾਂ ਕਦੀ?
ਹਾਂਜੀ।
ਕਿੰਨਵੀਂ ਵਾਰ ਵੋਟ ਪਾਣ ਆਏ ਹੋ ਅੱਜ?
ਦੂਸਰੀ ਵਾਰ।
ਦੂਸਰੀ ਵਾਰ।
ਤੇ ਕੀ ਲੱਗਦਾ ਹੈ ਵੀ ਇਸ ਵਾਰ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਜਿਹੜੇ ਉਮੀਦਵਾਰ ਨੂੰ ਤੁਸੀਂ ਪਸੰਦ ਕਰਦੇ ਹੋ, ਸਾਰੀਆਂ ਮੁਸ਼ਕਲਾਂ ਹੱਲ ਹੋਣਗੀਆਂ ਇਸ ਵਾਰ?
ਹਾਂਜੀ।
ਕਿੱਦਾਂ ਦੇ ਪ੍ਰਬੰਧ ਕੀਤੇ ਹੋਏ ਨੇ ਅੰਦਰ?
ਵਧੀਆ।
ਸੋ ਵਧੀਆ ਲੱਗਿਆ ਵੋਟ ਪਾ ਕੇ?
ਹਾਂਜੀ।
ਸੋ ਤੁਸੀਂ ਇਹਨਾਂ ਦੇ ਫਾਦਰ ਸਾਹਿਬ ਹੋ?
ਹਾਂਜੀ।
ਕੀ ਨਾਮ ਹੈ ਸਰ?
ਮੇਰਾ ਨਾਮ ਹਰਵਿੰਦਰ ਸਿੰਘ ਹੈ।
ਸਰ, ਦੂਜੀ ਵਾਰ ਅੱਜ ਤੁਹਾਡੇ ਬੇਟੇ ਜਿਹੜੇ ਨੇ ਵੋਟ ਪਾਉਣ ਦੇ ਲਈ ਆਏ ਨੇ।
ਹਾਂਜੀ।
ਕੀ ਕਹਿਣਾ ਚਾਹੋਗੇ, ਹੌਸਲਾ ਕਿਸ ਤਰੀਕੇ ਦਾ ਹੈ? ਇਹਨਾਂ ਨੇ ਆਪ ਕਿਹਾ ਕਿ ਮੈਂ ਵੋਟ ਪਾਉਣ ਜਾਣਾ ਹੈ ਜਾਂ ਤੁਸੀਂ ਲੈ ਕੇ ਆਏ?
ਘਰੇ ਕਿਹਾ ਜੀ ਮੈਂ ਵੋਟ ਪਾਉਣ ਚੱਲਿਆ, ਇਹ ਕਹਿੰਦਾ ਮੈਂ ਵੀ ਪਾਉਣੀ ਆ, ਮੈਂ ਵੀ ਜਾਣਾ। ਮੈਂ ਕਿਹਾ ਚੱਲ ਮੈਂ ਪਾਇਆ ਉਹਨਾਂ, ਫਿਰ ਬਾਅਦ ਚ ਤੈਨੂੰ ਲੈ ਚੱਲਦਾ।
ਫਿਰ ਉਤਸ਼ਾਹ ਸੀਗਾ?
ਹਾਂਜੀ ਹਾਂ, ਮੈਂ ਆਪਣੀ ਵੋਟ ਪਾ ਕੇ ਫਿਰ ਦੁਬਾਰਾ ਘਰੇ ਲੈਣ ਗਿਆ ਇਹਨੂੰ, ਗੱਡੀ ਖੜੀ ਕਰਕੇ ਇਹਨੂੰ ਵੀਲ ਚੇਅਰ ਤੇ। ਮੈਨੂੰ ਪਤਾ ਵੀ ਜੇ ਗੱਡੀ 'ਚ ਲੈ ਕੇ ਗਏ ਇਹਨੂੰ ਤਾਂ ਮੁਸ਼ਕਲ ਆ, ਗੱਡੀ 'ਚ ਬਿਠਾਉਣਾ ਬਹੁਤ ਔਖਾ ਇਹਨੂੰ।
ਜੀ ਜੀ।
ਕਿ ਉਹ ਖੜ ਵੀ ਨਹੀਂ ਸਕਦਾ, ਬਹਿ ਵੀ ਨਹੀਂ ਸਕਦਾ ਖਾਲੀ ਲੰਮਾ ਹੀ ਪੈ ਸਕਦਾ।
ਜੀ,
ਲੰਮਾ ਪਾਉਣਾ ਮੇਰੇ ਵੱਸ ਦਾ ਵੀ ਰੋਗ ਨਹੀਂ ਹੈਗਾ। ਇਹਦਾ ਵੱਡਾ ਭਰਾ ਜਿਹੜਾ ਉਹੀ ਇਹਨੂੰ ਕਰਦਾ ਸਾਰਾ ਕੁਝ, ਉਹੀ ਸਾਂਭਦਾ, ਉਹੀ ਪਾਉਂਦਾ, ਉਹੀ ਇਹਨੂੰ ਵੀਲ ਚੇਅਰ ਤੇ ਬਿਠਾਉਂਦਾ।
ਕੀ ਹੋਇਆ ਕੀ ਸੀ ਇਹਨਾਂ ਨੂੰ?
ਇਹ ਬਚਪਨ ਤੋਂ ਹੀ ਆ ਜੀ, ਬਚਪਨ ਤੋਂ ਹੀ ਆ। ਅਸੀਂ ਬਹੁਤ ਇਲਾਜ ਕਰਾਇਆ, ਬਹੁਤ, ਹਿੰਦੁਸਤਾਨ ਸਾਰਾ ਗਾਹ ਮਾਰਿਆ ਜੀ,
ਪਰ ਹੱਲ ਨਹੀਂ ਹੋਇਆ।
ਨਹੀਂ, ਹੱਲ ਨਹੀਂ ਹੋਇਆ। ਰੁਪਈਏ ਬਹੁਤ ਲਾਤੇ, ਜਿੰਨੀ ਉਮਰ ਆ ਉਹਨੇ ਰੁਪਈਏ ਲਾਤੇ।
ਕਿੰਨੇ ਚਿਰ ਤੋਂ ਉਡੀਕ ਸੀਗੀ ਵੋਟ ਪਾਉਣ ਦੀ?
ਵਾਹਵਾ ਚਿਰ ਤੋਂ।
ਵਾਹਵਾ ਚਿਰ ਤੋਂ। ਅੱਜ ਫਿਰ ਖੁਸ਼ੀ ਮਿਲ ਰਹੀ ਹੈ ਵੋਟ ਪਾਉਣ ਤੋਂ ਬਾਅਦ?
ਹਾਂਜੀ।
ਸੋ ਹੁਣ ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ ਤੇ ਲੱਗਿਆ ਨਹੀਂ ਵੀ ਹਾਂ ਰਹਿਣ ਦੀ ਇਹ ਵੋਟ ਨਹੀਂ ਪਾਣੀ?
ਨਹੀਂ ਹੋ।
ਮਨ 'ਚ ਖੁਸ਼ੀ ਸੀ ਕਾਫੀ ਜ਼ਿਆਦਾ ਵੀ ਹਾਂ ਮੈਂ ਜਾਵਾਂ ਤੇ ਵੋਟ ਪਾ ਕੇ ਆਵਾਂ, ਪਾਪਾ ਮੈਨੂੰ ਵੋਟ ਪਾਉਣ ਲੈ ਜਾਓ।
ਹਾਂਜੀ।
ਸੋ ਸਰ, ਕਿਵੇਂ ਦੇਖਦੇ ਹੋ, ਤੁਸੀਂ ਵੀ ਵੋਟ ਪਾ ਕੇ ਆਏ ਹੋ, ਪ੍ਰਬੰਧ ਕਿੱਦਾਂ ਦੇ ਨੇ ਅੰਦਰ?
ਪ੍ਰਬੰਧ ਵਧੀਆ ਜੀ।
ਵਧੀਆ ਨੇ?
ਬਾਈ ਬਿਲਕੁਲ ਵਧੀਆ ਜੀ, ਕੋਈ ਧੱਕਾ ਮੁੱਕੀ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਆਰਾਮ ਨਾਲ ਜਾਓ, ਵੋਟ ਪਾਓ ਤੇ ਆਪਣੀ ਬਾਹਰ ਆ ਜਾਓ।
ਪਹਿਲਾਂ ਵੀ ਵੋਟਾਂ ਪੈਂਦੀਆਂ ਨੇ ਤਾਂ ਉਸ ਮੁਕਾਬਲੇ ਇਸ ਵਾਰ VOTING ਕਿੱਦਾਂ ਦੀ ਹੋ ਰਹੀ ਹੈ, ਪਰਸੈਂਟੇਜ ਕਿੰਨੀ ਹੈ? ਠੀਕ ਹੈ।
ਇਹ ਘੱਟ ਪੈ ਰਹੀ ਹੈ
22% ਹੈ, 22% ਹੈ ਵੋਟ।
ਜੀ।
ਜਾਣੀ ਜਾਓ ਤੇ ਵੋਟ ਪਾ ਕੇ ਮੁੜਿਓ, ਇੰਨਾ ਕੀ ਹੈ।
ਸੋ ਗਰਮੀ ਕਾਫੀ ਜ਼ਿਆਦਾ ਪੈ ਰਹੀ ਹੈ ਤੇ ਪ੍ਰਬੰਧ ਗਰਮੀ ਦੇ ਲਈ ਪਾਣੀ ਪੂਣੀ ਦਾ ਪ੍ਰਬੰਧ ਹੈਗਾ ਅੰਦਰ?
ਗਰਮੀ ਜ਼ਿਆਦਾ ਕਰਕੇ ਪਾਣੀ ਦਾ, ਠੰਡੇ ਦਾ ਸਾਰਾ ਕੁਝ ਪ੍ਰਬੰਧ ਹੈਗਾ।
ਤੇ ਕੋਈ ਸੈਨੀਟਾਈਜੇਸ਼ਨ ਵੀ ਰੱਖੀ ਗਈ ਹੈ ਅੰਦਰ?
ਸੈਨੀਟਾਈਜੇਸ਼ਨ ਵੀ ਹੈਗੀ ਹੈ ਜੀ, ਕੋਈ ਯੂਜ਼ ਕਰਦਾ, ਕੋਈ ਨਹੀਂ ਕਰਦਾ, ਹੈ ਸਾਰਾ ਕੁਝ।
ਜੀ ਜੀ। ਸਰ, ਜਿਵੇਂ ਤੁਹਾਡੇ ਬੇਟੇ ਨੇ ਵੀ ਵੋਟ ਪਾਈ, ਤੁਸੀਂ ਕਿਵੇਂ ਦੇਖਦੇ ਹੋ, ਚੋਣਾਂ ਤਾਂ ਹੋਣ ਜਾ ਰਹੀਆਂ ਨੇ, ਉਮੀਦਵਾਰ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ, ਪਰ ਕੀ ਲੱਗਦਾ ਕੀ ਹੈ, ਜਿਹੜੀਆਂ ਮੁਸ਼ਕਲਾਂ ਲੋਕਾਂ ਨੂੰ ਆਉਂਦੀਆਂ ਨੇ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਨੇ ਜਿਨ੍ਹਾਂ ਦਾ ਹੱਲ ਹੋਣਾ ਚਾਹੀਦਾ?
ਉਹ ਤਾਂ ਲਾ ਰਹੇ। ਇਹ ਤਾਂ ਛੋਟੀਆਂ ਛੋਟੀਆਂ ਮੁਸ਼ਕਲਾਂ ਦੇਖੋ ਜੀ, ਜੇ ਅੱਜ ਇੱਕ ਦਾ ਹੱਲ ਹੋ ਗਿਆ, ਕੱਲ ਨੂੰ ਦੂਜੀ ਫਿਰ ਖੜੀ ਹੈ,
ਜੀ।
ਕੱਲ ਨੂੰ ਉਹਦਾ ਹੱਲ ਹੋ ਗਿਆ, ਫਿਰ ਖੜੀ ਹੈ। ਇਹ ਮੁਸ਼ਕਲਾਂ ਤਾਂ ਚੱਲੀ ਜਾਣੀਆਂ ਨੇ ਜੀ, ਇਹ ਦੁਨੀਆਦਾਰੀ ਆ। ਇਹ ਤਾਂ ਇੱਕ ਦੱਬ ਲਓ ਦੂਜੀ ਤਿਆਰ ਆ, ਇਸ ਕਰਕੇ ਇਹ ਤਾਂ ਚੱਲੀ ਜਾਣੀਆਂ ਨੇ। ਇਹ 100% ਤਾਂ ਕੋਈ ਵੀ ਨਹੀਂ ਕਰ ਸਕਦਾ।
ਸੋ ਬੇਟੇ ਦੇ ਅੰਦਰ ਕਿੰਨੇ ਚਿਰ ਤੋਂ ਮਤਲਬ ਉਤਸ਼ਾਹ ਸੀਗਾ ਕਿ ਮੈਂ ਵੋਟ ਪਾਉਣ ਜਾਣੀ ਹੈ?
ਇਹ ਜਿੱਦਣ ਸਾਨੂੰ ਸਲਿੱਪਾਂ ਮਿਲੀਆਂ ਜੀ, ਦੇ ਕੇ ਗਏ ਨੇ, ਉਦੋਂ ਤੋਂ ਹੀ ਕਹਿੰਦਾ ਮੈਂ ਵੋਟ ਪਾ ਕੇ ਆਉਣੀ। ਮੈਂ ਕਿਹਾ ਚਲੋ ਭਾਈ ਵੋਟ ਪਵਾ ਲਿਆਉਂਦੇ ਆ।
ਤਾਂ 2027 ਦੇ ਵਿੱਚ ਵੀ ਚੋਣਾਂ ਆਉਣ ਜਾ ਰਹੀਆਂ ਨੇ, 1.5 ਸਾਲ ਰਹਿ ਗਿਆ, ਫਿਰ ਉਦੋਂ ਫਿਰ ਵੋਟ ਪਾਉਣ ਆਉਂਗੇ?
ਫੇਰ ਆਉਂਗਾ ਜੀ।
ਬਿਲਕੁਲ ਆਉਂਗੇ ਜੀ, ਕਿਉਂ ਨਹੀਂ ਆਵਾਂਗੇ।
ਉਡੀਕ ਰਹੇਗੀ, ਇੰਤਜ਼ਾਰ ਰਹੇਗਾ ਫਿਰ ਵੀ
ਹਾਂ, ਹਾਂਜੀ।
ਹਾਂਜੀ ਹਾਂਜੀ ਹਾਂ,
ਵੋਟਾਂ ਆਉਣ ਤੇ ਮੈਂ ਵੋਟ ਪਾ ਕੇ ਆਵਾਂ।
ਹਾਂਜੀ।
ਜ਼ਰੂਰ ਆਵਾਂਗੇ।
ਸੋ ਜਜ਼ਬਾ ਤੁਸੀਂ ਦੇਖ ਸਕਦੇ ਹੋ, ਕਿੰਨੀ ਖੁਸ਼ੀ ਹੈ ਇਸ ਨੌਜਵਾਨ ਦੇ ਮਨ ਦੇ ਵਿੱਚ ਕਿ ਮੈਂ ਵੋਟ ਪਾਉਣ ਦੇ ਲਈ ਆ ਰਿਹਾ। ਗਰਮੀ ਕਾਫੀ ਜ਼ਿਆਦਾ ਪੈ ਰਹੀ ਹੈ, ਪਰ ਫਿਰ ਵੀ ਜਿਹੜੇ ਲੋਕ ਨੇ, ਨੌਜਵਾਨ ਨੇ, ਡਿਸੇਬਲਡ ਨੇ, ਜਿੱਥੇ ਹੋਰ ਸੀਨੀਅਰ ਸਿਟੀਜ਼ਨਸ ਨੇ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਕੁਝ ਕੁ ਲੋਕਾਂ ਦੇ ਪਰਿਵਾਰਕ ਮੈਂਬਰ ਜੋ ਨੇ ਫੜ ਫੜ ਕੇ ਬਾਹਾਂ ਤੋਂ ਲੈ ਕੇ ਆ ਰਹੇ ਨੇ, ਵੀਲ ਚੇਅਰ ਤੇ ਬਿਠਾ ਕੇ ਵੋਟ ਪਵਾਈ ਜਾ ਰਹੀ ਹੈ। ਤਾਂ ਮਤ ਦਾ ਦਾਨ ਜਿਹੜਾ ਉਹ ਹਰ ਇੱਕ ਦੀ ਰਿਸਪੌਂਸਿਬਿਲਟੀ ਹੁੰਦੀ ਹੈ। ਇੱਕ ਹਰੇਕ ਨੌਜਵਾਨ ਦੀ ਗੱਲ ਕਰੀਏ ਜਾਂ ਫਿਰ ਸੀਨੀਅਰ ਸਿਟੀਜ਼ਨਸ ਦੀ ਗੱਲ ਕਰੀਏ, ਹਰੇਕ ਵਰਗ ਦੇ ਵੱਲੋਂ ਵੋਟ ਜਿਹੜੀ ਹੈ ਪਾਈ ਜਾ ਰਹੀ ਹੈ, ਆਪਣੀ ਮਤ ਦਾ ਦਾਨ ਜਿਹੜਾ ਉਹ ਦਿੱਤਾ ਜਾ ਰਿਹਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, Daily Post Punjabi.